ਵਿਨੇਸ਼ ਫੋਗਾਟ ਦੇ olypic ਦੇ ਵਿੱਚੋਂ ਡਿਸਕੁਆਲੀਫਾਈ ਹੋਣ ਤੋਂ ਬਾਅਦ ਪ੍ਰਧਾਨ ਮੰਤਰੀ ਮੋਦੀ ਦਾ ਬਿਆਨ ਸਾਹਮਣੇ ਆਇਆ। ਪ੍ਰਧਾਨ ਮੰਤਰੀ ਮੋਦੀ ਨੇ ਵਿਨੇਸ਼ ਫੋਗਾਟ ਦੇ olypic ਚੋਂ ਬਾਹਰ ਹੋਣ ਤੋਂ ਬਾਅਦ ਟਵੀਟ ਕੀਤਾ ਹੈ। ਟਵੀਟ ਦੇ ਵਿੱਚ ਕੀ ਗੱਲਾਂ ਕਹੀਆਂ ਨੇ, ਇਹਦੇ ਬਾਰੇ ਗੱਲ ਕਰਦੇ ਆ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਦਰਅਸਲ ਭਾਰਤੀ ਪਹਿਲਵਾਨ ਵਿਨੇਸ਼ ਫੋਗਾਟ ਦਾ ਵਜ਼ਨ ਵੱਧ ਹੋਣ ਦੇ ਕਾਰਨ ਉਸ ਨੂੰ ਮਹਿਲਾ ਕੁਸ਼ਤੀ ਦੇ 50 ਕਿਲੋਗ੍ਰਾਮ ਵਰਗ ਮੁਕਾਬਲੇ ਦੇ ਵਿੱਚੋਂ ਅਯੋਗ ਕਰਾਰ ਦਿੱਤਾ ਗਿਆ। ਇਸ ਤੋਂ ਬਾਅਦ ਪ੍ਰਧਾਨ ਮੰਤਰੀ ਮੋਦੀ ਨੇ ਉਹਨਾਂ ਨੂੰ ਲੈ ਕੇ ਇੱਕ ਟਵੀਟ ਸਾਂਝਾ ਕੀਤਾ ਹੈ। ਟਵੀਟ ਦੇ ਵਿੱਚ ਮੋਦੀ ਲਿਖਦੇ ਆ, ਵਿਨੇਸ਼, ਤੁਸੀਂ ਚੈਂਪੀਅਨਾਂ ਵਿੱਚੋਂ ਇੱਕ ਚੈਂਪੀਅਨ ਹੋ। ਤੁਸੀਂ ਹਰ ਭਾਰਤੀ ਦਾ ਮਾਣ ਅਤੇ ਹਰ ਭਾਰਤੀ ਲਈ ਪ੍ਰੇਰਨਾ ਹੋ। ਅੱਜ ਦਾ ਝਟਕਾ ਦੁੱਖ ਦਿੰਦਾ ਹੈ। ਮੈਂ ਚਾਹੁੰਦਾ ਹਾਂ ਕਿ ਉਹ ਸ਼ਬਦ ਜਿਹੜੇ ਇਸ ਦੁੱਖ ਨੂੰ ਪ੍ਰਗਟ ਕਰ ਸਕਣ, ਉਹਨਾਂ ਨੂੰ ਚੁਣਾਂ, ਪਰ ਮੈਂ ਅਨੁਭਵ ਕਰ ਰਿਹਾ ਹਾਂ ਮੇਰੇ ਕੋਲ ਉਹ ਸ਼ਬਦ ਨਹੀਂ। ਉਸੇ ਸਮੇਂ ਮੈਂ ਜਾਣਦਾ ਹਾਂ ਕਿ ਤੁਸੀਂ ਲਚਕੀਲੇਪਨ ਦਾ ਪ੍ਰਤੀਕ ਬਣਦੇ ਹੋ। ਚੁਣੌਤੀਆਂ ਦਾ ਸਾਹਮਣਾ ਕਰਨਾ ਹਮੇਸ਼ਾ ਤੁਹਾਡਾ ਸੁਭਾਅ ਰਿਹਾ ਹੈ। ਮਜ਼ਬੂਤੀ ਨਾਲ ਵਾਪਸ ਆਓ, ਅਸੀਂ ਸਾਰੇ ਤੁਹਾਡੇ ਸਵਾਗਤ ਲਈ ਤਿਆਰ ਹਾਂ। ਇਹ ਗੱਲਾਂ ਪ੍ਰਧਾਨ ਮੰਤਰੀ ਮੋਦੀ ਨੇ ਕਹੀਆਂ ਨੇ। ਪ੍ਰਧਾਨ ਮੰਤਰੀ ਮੋਦੀ ਦਾ ਟਵੀਟ ਉਸ ਵੇਲੇ ਆਇਆ ਜਦੋਂ ਹੀ ਇਹ ਖਬਰ ਆਈ ਕਿ ਵਿਨੇਸ਼ ਫੋਗਾਟ ਨੂੰ ਕੁਸ਼ਤੀ ਦੇ ਮੁਕਾਬਲੇ ਵਿੱਚੋਂ ਅਯੋਗ ਕਰਾਰ ਦਿੱਤਾ ਗਿਆ। ਭਾਰਤ ਲਈ ਇੱਕ ਬਹੁਤ ਵੱਡਾ ਝਟਕਾ ਹੈ, ਕਿਉਂਕਿ ਵਿਨੇਸ਼ ਫੋਗਾਟ ਨੇ ਫਾਈਨਲ ਮੁਕਾਬਲੇ ਲਈ ਖੇਡਣਾ ਸੀ ਤੇ ਉਸਨੇ ਆਪਣਾ ਇੱਕ ਮੈਡਲ ਪੱਕਾ ਕਰ ਲਿਆ ਸੀ, ਯਾਨੀ ਕਿ ਚਾਂਦੀ ਦਾ ਤਗਮਾ ਉਹਨਾਂ ਲਈ ਪੱਕਾ ਹੋ ਚੁੱਕਿਆ ਸੀ। ਗੋਲਡ ਲਈ ਉਹਨਾਂ ਨੇ ਜਦੋਜਹਿਦ ਕਰਨੀ ਸੀ, ਲੜਨਾ ਸੀ। ਉਮੀਦ ਇਹ ਵੀ ਸੀ ਸਾਨੂੰ ਕਿ ਉਹ ਜਿਹੜਾ ਸੋਨ ਤਗਮਾ ਜਿੱਤ ਕੇ ਆਪਣੇ ਗਲ 'ਚ ਪਵਾ ਕੇ ਭਾਰਤ ਵਾਪਸ ਆਉਣਗੇ, ਪਰ ਉਮੀਦਾਂ ਉਸ ਸਮੇਂ ਚਕਨਾਚੂਰ ਹੋ ਗਈਆਂ ਜਦੋਂ olypic ਦੀ ਕਮੇਟੀ ਦੇ ਵੱਲੋਂ ਉਹਨਾਂ ਨੂੰ ਅਯੋਗ ਕਰਾਰ ਦਿੱਤਾ ਗਿਆ। ਭਾਰਤੀ ਕੁਸ਼ਤੀ ਸੰਘ ਨੇ ਇੱਕ ਬਿਆਨ ਜਾਰੀ ਕਰਦਿਆਂ ਕਿਹਾ ਹੈ ਕਿ ਉਹਨਾਂ ਦੇ ਵੱਲੋਂ ਕੀਤੀਆਂ ਗਈਆਂ ਕੋਸ਼ਿਸ਼ਾਂ ਕੰਮ ਨਹੀਂ ਆ ਸਕੀਆਂ। ਉਹ ਲਗਾਤਾਰ ਇਸ ਬਾਰੇ ਕੋਸ਼ਿਸ਼ਾਂ ਕਰਦੇ ਰਹੇ ਕਿ ਕਿਸੇ ਤਰੀਕੇ ਨਾਲ ਵਿਨੇਸ਼ ਫੋਗਾਟ ਨੂੰ ਮੈਚ ਦੇ ਵਿੱਚ ਖੜਾਇਆ ਜਾਵੇ, ਪਰ ਇਹ ਇੱਕ ਅਹਿਮ ਗੱਲ ਹੈ ਕਿ ਵਿਨੇਸ਼ ਫੋਗਾਟ ਮੈਚ ਦੇ ਵਿੱਚ ਨਹੀਂ ਖੇਡ ਰਹੇ, ਕਿਉਂਕਿ ਉਹਨਾਂ ਦਾ 50 ਕਿਲੋਗ੍ਰਾਮ ਭਾਰ ਵਰਗ ਵਾਲੇ ਕੁਸ਼ਤੀ ਦੇ ਮੁਕਾਬਲੇ ਦੇ ਵਿੱਚ ਜਿਹੜਾ 100 ਗ੍ਰਾਮ ਭਾਰ ਦੱਸਿਆ ਜਾਂਦਾ ਹੈ ਕਿ ਵੱਧ ਆ ਗਿਆ ਸੀ। ਇਸ ਕਾਰਨ ਇਹ ਇੱਕ ਅਹਿਮ ਪਲ ਹੈ ਭਾਰਤ ਦੇ ਲਈ, ਭਾਰਤੀ ਖੇਡ ਜਗਤ ਦੇ ਲਈ ਇੱਕ ਨਿਰਾਸ਼ਾ ਤੇ ਦੁੱਖ ਵਾਲੀ ਘੜੀ ਹੈ। ਪਰ ਉਮੀਦ ਕਰਦੇ ਹਾਂ ਕਿ ਵਿਨੇਸ਼ ਫੋਗਾਟ ਵਰਗੇ ਹੌਸਲੇਦਾਰ ਪਹਿਲਵਾਨ, ਜਿਨ੍ਹਾਂ ਨੇ ਆਪਣੇ ਹੱਕ ਸੱਚ ਦੀ ਲੜਾਈ ਲਈ ਸੜਕਾਂ ਤੇ ਲੜਾਈ ਲੜੀ, ਸੜਕਾਂ ਤੋਂ ਲੜਾਈ ਨੂੰ ਲੜਦਿਆਂ ਲੜਦਿਆਂ ਆਪਣੀ ਜਿੱਤ ਵਾ ਜਿਹੜੀ ਹੈ ਉਹ ਮੈਟ ਤੇ ਜਾ ਕੇ ਦਿਖਾਈ, ਇਹ ਇੱਕ ਬਹੁਤ ਵੱਡਾ ਹੌਸਲਾ ਹੁੰਦਾ ਹੈ। ਇਸ ਗੱਲ ਦਾ ਵੀ ਪ੍ਰਤੀਕ ਹੈ ਕਿ ਵਿਨੇਸ਼ ਫੋਗਾਟ ਕੋਈ ਢਹਿੰਦੇ ਹੌਸਲੇ ਵਾਲਾ ਖਿਡਾਰੀ ਨਹੀਂ, ਉਹ ਹਮੇਸ਼ਾ ਚੜ੍ਹਦੀ ਕਲਾ 'ਚ ਰਹਿ ਕੇ ਖੇਡਣ ਵਾਲੀ ਖਿਡਾਰਨ ਹੈ, ਕਿਉਂਕਿ ਜਿਸ ਪ੍ਰਕਾਰ ਪੁਲਿਸ ਨੇ ਉਹਨਾਂ ਨਾਲ ਤਸ਼ੱਦਦ ਕੀਤਾ, ਭਾਰਤੀ ਜਨਤਾ ਪਾਰਟੀ ਤੇ ਉਹਦੇ ਲੌਂਗ ਲਾਣੇ ਦੇ ਵੱਲੋਂ ਉਹਨਾਂ ਨੂੰ ਜਿਹੜਾ ਕਹਿ ਸਕਦੇ ਹਾਂ ਕਿ ਟਰੋਲ ਕੀਤਾ ਗਿਆ, ਉਹਨਾਂ ਦੇ ਬਾਰੇ ਭੱਦੀਆਂ ਸ਼ਬਦਾਵਲੀਆਂ ਵਰਤੀਆਂ ਗਈਆਂ। ਗੋਦੀ ਮੀਡੀਆ ਦੇ ਪੱਤਰਕਾਰਾਂ ਨੇ ਉਹਨਾਂ ਤੇ ਖਰਚੇ ਜਾਂਦੇ ਪੈਸੇ ਦਾ ਹਿਸਾਬ ਮੰਗਿਆ ਤੇ ਕਿਹਾ ਕਿ ਸਾਨੂੰ ਇਹ ਪੈਸੇ ਵਾਪਸ ਚਾਹੀਦੇ ਨੇ, ਸਾਡੇ ਟੈਕਸ ਦੇ ਪੈਸੇ ਨੇ, ਫਲਾਨਾ ਧਮਕਾਨਾ ਕਿਹਾ। ਉਹਨਾਂ ਸਾਰੀਆਂ ਚੀਜ਼ਾਂ ਨੂੰ ਪਾਸੇ ਰੱਖ ਕੇ ਵਿਨੇਸ਼ ਫੋਗਾਟ, ਇੱਥੋਂ ਤੱਕ ਕਿ ਵਿਨੇਸ਼ ਫੋਗਾਟ ਨੂੰ ਉਸ ਧਰਨੇ ਪ੍ਰਦਰਸ਼ਨ ਦੇ ਦੌਰਾਨ ਜੇਲ੍ਹ 'ਚ ਵੀ ਜਾ ਰਹਿਣਾ ਪਿਆ, ਕਿਉਂਕਿ ਦਿੱਲੀ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ ਉਹਨਾਂ ਦਾ ਧਰਨਾ ਖਤਮ ਕਰਾਉਣ ਦੇ ਚੱਕਰ 'ਚ। ਉਸ ਤੋਂ ਬਾਅਦ ਅੱਜ ਉਹਨਾਂ ਦੀ ਇਹ ਜਿੱਤ ਸੀ ਜਿਹੜੀ ਉਹਨਾਂ ਨੇ ਵਿਸ਼ਵ ਚੈਂਪੀਅਨ ਨੂੰ ਹਰਾਇਆ। ਉਸ ਤੋਂ ਬਾਅਦ ਤੈਅ ਸੀ ਕਿ ਵਿਨੇਸ਼ ਫੋਗਾਟ ਗੋਲਡ ਮੈਡਲ ਨੂੰ ਫੁੰਡਣਗੇ, ਪਰ ਅਜਿਹਾ ਨਹੀਂ ਹੋ ਸਕਿਆ, ਉਹਨਾਂ ਨੂੰ ਅਯੋਗ ਕਰਾਰ ਦਿੱਤਾ ਗਿਆ। ਇਹ ਸਾਡੇ ਸਾਰਿਆਂ ਲਈ ਅਤੇ ਖੇਡ ਪ੍ਰੇਮੀਆਂ ਲਈ ਦੁੱਖ ਦਾ ਪਲ ਹੈ।